Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਆਹ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਆਏ ਨੇ ਫੋਨ, ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਪਿਆਂ ਨੂੰ ਪਤਾ ਕੋਈ ਨਹੀਂ ਵੀ ਮਾਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ। Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਆਹ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਅ, ਫਿਲਹਾਲ ਇਹਨੂੰ ਅ, ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ। ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ।